Jalandhar ਸ਼ਹਿਰ ਦੀ 135 ਸਾਲ ਪੁਰਾਣੀ ਗੋਲਕਨਾਥ ਮੈਮੋਰੀਅਲ ਚਰਚ ਨੂੰ ਇੱਕ ਸ਼ਾਤਰ ਵਿਅਕਤੀ ਦੁਆਰਾ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ। ਉਕਤ ਵਿਅਕਤੀ ਉੱਤੇ ਚਰਚ ਨੂੰ ਵੇਚਣ ਦੇ United Church of Northern India Trust Association ਦੁਆਰਾ ਆਰੋਪ ਲਗਾਏ ਗਏ ਹਨ ਕਿ ਲੁਧਿਆਣਾ ਦਾ ਰਹਿਣ ਵਾਲਾ ਜਾਰਡਨ ਮਸੀਹ ਉਹਨਾਂ ਦੀ ਚਰਚ ਨੂੰ ਕਰੋੜਾਂ ਰੁਪਏ 'ਚ ਵੇਚ ਰਿਹਾ ਹੈ। ਸਰਵਨ ਮਸੀਹ ਨੇ ਬੀਤੀ 5 ਤਰੀਕ ਨੂੰ ਜਲੰਧਰ ਦੇ ਡਿਪਟੀ ਕਮਿਸ਼ਨਰ ਸਮੇਤ ਪੁਲਿਸ ਕਮਿਸ਼ਨਰ ਅਤੇ ਸਬ ਰਜਿਸਟਰਾਰ ਨੂੰ ਲਿਖਤੀ ਸ਼ਿਕਾਇਤ ਦਿੱਤੀ ਸੀ ਅਤੇ ਜਲਦੀ ਕਾਨੂੰਨੀ ਕਾਰਵਾਈ ਕਰਨ ਲਈ ਕਿਹਾ ਸੀ।
ਭਾਈ, ਤੁਹਾਡਾ ਕੀ ਨਾਂ ਹੈ? ਤੁਸੀਂ ਚਰਚ ਵਿੱਚ ਕੀ ਅਹੁਦੇ ਤੇ ਸੰਬੰਧ ਰੱਖਦੇ ਹੋ?
ਮੇਰਾ ਨਾਮ ਡਾਕਟਰ ਅਮਿਤ ਕੇ ਪ੍ਰਕਾਸ਼ ਹੈ। ਮੈਂ Secretary, Diocese of Chandigarh, Church of North India the secretary ਹਾਂ। ਸਾਡਾ ਹੈੱਡ ਆਫਿਸ ਲੁਧਿਆਣਾ ਹੈਗਾ ਤੇ ਸਾਡੀ ਜਿਹੜੀ ਜੁਰਿਡਿਕਸ਼ਨ ਹੈ Diocese of Chandigarh, Church of North India ਦੀ, ਉਹ ਪੂਰਾ ਪੰਜਾਬ ਹੈ ਐਕਸੈਪਟ ਡਿਸਟ੍ਰਿਕਟ ਆਫ ਅੰਮ੍ਰਿਤਸਰ।
ਸਰ, ਜਿਹੜਾ ਚਰਚ ਹੈ, ਕੀ ਉਹ ਕੈਥਲਿਕ ਹੈ ਜਾਂ ਕਿਸੇ ਹੋਰ ਚਰਚ ਨਾਲ ਸੰਬੰਧ ਰੱਖਦਾ ਹੈ?
ਇਹ ਪ੍ਰੋਟੈਸਟੈਂਟ ਚਰਚ ਹੈ, ਚਰਚ ਆਫ ਨਾਰਥ ਇੰਡੀਆ। ਸਾਡਾ ਹੈੱਡ ਆਫਿਸ ਦਿੱਲੀ ਹੈ। ਸਾਡੀ 28 ਸਟੇਟਸ, 28 ਡਾਇਸਿਸ ਹੈਗੀਆਂ ਨੇ ਤੇ ਹੈੱਡ ਆਫਿਸ ਸਾਡਾ ਦਿੱਲੀ ਆ।
ਸਰ, ਇੱਕ ਜਿਹੜੀ ਧੋਖਾਧੜੀ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਕਿ ਇੱਕ ਵਿਅਕਤੀ ਵੱਲੋਂ ਜਿਹੜਾ ਇਹ ਚਰਚ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਪੂਰਾ ਮਾਮਲਾ ਹੈ?
ਸਾਨੂੰ 2-3 ਦਿਨ ਪਹਿਲਾਂ ਆਪਣੇ ਆਫਿਸ 'ਚ ਲੁਧਿਆਣੇ ਇੱਕ ਇਨਫੋਰਮੇਸ਼ਨ ਆਈ ਕਿ ਗੋਲਕਨਾਥ ਮੈਮੋਰੀਅਲ ਚਰਚ ਦੇ ਨਾਲ ਮਿਸ਼ਨ ਕੰਪਾਊਂਡ ਤੇ ਚਰਚ ਦੀ ਜਿਹੜੀ ਜਗ੍ਹਾ ਹੈ, ਇਹ ਜਾਰਡਨ ਮਸੀਹ ਨਾਂ ਦਾ ਇੱਕ ਵਿਅਕਤੀ ਹੈ ਜਿਹੜਾ ਲੁਧਿਆਣੇ ਰਹਿੰਦਾ ਈਸਾ ਨਗਰੀ 'ਚ, ਕਿ ਉਹਨੇ ਇਹ ਜਗ੍ਹਾ ਵੇਚਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇੱਥੇ ਤਹਿਸੀਲ ਕੰਪਲੈਕਸ 'ਚ ਆਏ, ਡੀਸੀ ਸਾਹਿਬ ਨੂੰ ਮਿਲੇ, ਤਹਿਸੀਲਦਾਰ ਸਾਹਿਬ ਨੂੰ ਮਿਲੇ। ਉਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਕਿ ਵੀ ਇਹ ਰਜਿਸਟਰੀ ਕਿਸੇ ਵੀ ਹਾਲਤ 'ਚ ਨਹੀਂ ਹੋ ਸਕਦੀ ਹੈ। ਉਸ ਤੋਂ ਬਾਅਦ ਇੱਕ ਅਸੀਂ ਕੰਪਲੇਂਟ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ ਕਿ ਇਸ ਬੰਦੇ ਦੇ ਖਿਲਾਫ ਔਰ ਜੋ ਖਰੀਦਣ ਵਾਲਾ ਹੈ, ਜਿਹਨੇ ਬਿਆਨਾ ਕੀਤਾ, ਔਰ ਵੇਚਣ ਵਾਲੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਭਾਜੀ, ਤੁਹਾਨੂੰ ਕਦੋਂ ਪਤਾ ਚੱਲਿਆ ਕਿ ਇਸ ਤਰੀਕੇ ਨਾਲ ਧੋਖਾਧੜੀ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕਿਵੇਂ ਤੁਹਾਨੂੰ ਇਸ ਚੀਜ਼ ਦੇ ਬਾਰੇ ਪੂਰਾ ਪਤਾ ਲੱਗਿਆ ਕਿ ਇਹ ਜਿਹੜਾ ਇਹਦੇ ਇੱਕ ਫਾਲਸ ਪੇਪਰ ਰੈਡੀ ਹੋਏ ਆ ਤੇ ਇਸ ਨੂੰ ਵੇਚਣ ਦੀ ਤਿਆਰੀ ਕੀਤੀ?
ਸਾਨੂੰ ਟਿਊਜ਼ਡੇ ਨੂੰ ਪਤਾ ਲੱਗਿਆ ਸੀ। ਟਿਊਜ਼ਡੇ ਦੁਪਹਿਰ ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਸੀ। ਉਸ ਤੋਂ ਬਾਅਦ ਅਸੀਂ ਇਹਦੀ ਪੜਤਾਲ ਕਰਦੇ ਕਰਦੇ ਸਾਰੀ ਚੀਜ਼ ਤਹਿਸੀਲ ਤੋਂ ਵੀ ਪਤਾ ਕੀਤੀ, ਸਭ ਚੀਜ਼ ਪਤਾ ਕੀਤੀ। ਉਸ ਤੋਂ ਬਾਅਦ ਅਸੀਂ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕੀਤੀ।
ਜਿਹੜੇ ਵਿਅਕਤੀ ਵੱਲੋਂ ਇਹ ਵੇਚਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਚਰਚ ਨੂੰ, ਉਹ ਵਿਅਕਤੀ ਦਾ ਕੀ ਸੰਬੰਧ ਹੈ ਇਸ ਚਰਚ ਦੇ ਨਾਲ ਤੇ ਉਹ ਇਹ ਪੂਰੇ ਪਲਾਨ ਨੂੰ ਕਿੱਦਾਂ ਐਗਜ਼ੀਕਿਊਟ ਕਰਦਾ ਪਿਆ ਸੀ?
ਜਿਹੜੇ ਵਿਅਕਤੀ ਜਾਰਡਨ ਮਸੀਹ ਹੈ, ਉਹਦਾ United Church of North India Trust Association ਨਾਲ ਕੋਈ ਸੰਬੰਧ ਨਹੀਂ ਹੈ। ਉਹਦਾ ਸਾਡਾ Diocese of Chandigarh, Church of North India ਨਾਲ ਵੀ ਕੋਈ ਸੰਬੰਧ ਨਹੀਂ ਹੈ ਤੇ ਉਹਦਾ ਸਾਡੀ ਜਿਹੜੀ ਮੇਨ ਸੰਸਥਾ ਹੈ ਚਰਚ ਆਫ ਨਾਰਥ ਇੰਡੀਆ, ਉਹਦੇ ਨਾਲ ਵੀ ਉਹਦਾ ਕੋਈ ਸੰਬੰਧ ਨਹੀਂ ਹੈ। ਇਹਨੇ ਇੱਕ ਕਲੋਨ ਸੰਸਥਾ ਬਣਾਈ ਵੀ ਹੈ United Church of North India Trust Association ਦੇ ਨਾਂ ਦੀ। ਸਾਡਾ ਹੈੱਡ ਆਫਿਸ ਬੰਬੇ ਹੈਗਾ। ਉਹਨੂੰ ਇਹ ਫਰਾਡ ਸੰਸਥਾ ਬਣਾ ਕੇ ਉਹਦਾ ਨਾਂ ਇਸਤੇਮਾਲ ਕਰਕੇ ਜਗ੍ਹਾ ਵੇਚਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤਕਰੀਬਨ ਕਿੰਨੇ ਕੁ ਪੈਸਿਆਂ ਦਾ ਇਹ ਘੋਟਾਲਾ ਜਿਹੜਾ ਪੂਰਾ ਕਰਨ ਦੀ ਕੋਸ਼ਿਸ਼ ਚੱਲ ਰਹੀ ਸੀ ਤੇ ਕਿੰਨੇ ਤੱਕ ਦਾ ਬਿਆਨਾ ਜਿਹੜਾ ਹੋ ਸਕਿਆ ਇਸ ਪੂਰੇ ਮਾਮਲੇ 'ਚ?
ਜਿਹੜਾ ਬਿਆਨੇ ਵਾਲੀ ਗੱਲ ਹੈ, ਉਹ 5 ਕਰੋੜ ਦਾ ਬਿਆਨਾ ਸਾਨੂੰ ਦੱਸਿਆ ਗਿਆ ਹੈ ਕਿ ਵੀ 5 ਕਰੋੜ ਦਾ ਬਿਆਨਾ ਹੋਇਆ ਹੈ। ਬਾਕੀ ਜਿਹੜੀ ਇਸ ਜਗ੍ਹਾ ਦੀ ਵੈਲਿਊ ਹੈ, ਜਿਹੜੀ 24 ਕਨਾਲ ਕੁਛ ਜਗ੍ਹਾ ਦੀ ਵੈਲਿਊ ਹੈ, ਇਹ ਅਪਰੋਕਸੀਮੇਟਲੀ 35 ਤੋਂ 40 ਕਰੋੜ ਰੁਪਏ ਦੇ ਕਰੀਬ ਦੀ ਜਗ੍ਹਾ।
ਇਸ ਪੂਰੇ ਮਾਮਲੇ 'ਚ ਜਦੋਂ ਪੁਲਿਸ ਦੇ ਅਧਿਕਾਰੀਆਂ ਨਾਲ ਤੁਸੀਂ ਕੁਝ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੀ ਕੀ ਪ੍ਰਤੀਕਿਰਿਆ ਰਹੀ ਹੈ ਤੇ ਉਹਨਾਂ ਵੱਲੋਂ ਹੁਣ ਕੀ ਕਾਰਵਾਈ ਦੀ ਤੁਸੀਂ ਮੰਗ ਕਰਕੇ ਆਏ ਹੋ?
ਸਾਡੀ ਡੀਜੀਪੀ ਅਰਪਿਤ ਸ਼ੁਕਲਾ ਜੀ ਨਾਲ ਪਰਸਨਲੀ ਵੀ ਮੇਰੀ ਗੱਲ ਹੋਈ ਹੈ। ਸਾਡੇ ਚਰਚ ਦੇ ਕੁਝ ਹੋਰ ਲੋਕਾਂ ਦੀ ਵੀ ਗੱਲ ਹੋਈ ਹੈ, ਜਿਹਦੇ ਮੋਹਤਬਰ ਲੋਕੀ ਸੀ, ਉਹਨਾਂ ਨੇ ਵੀ ਡੀਜੀਪੀ ਸਾਹਿਬ ਨਾਲ ਗੱਲ ਕੀਤੀ। ਮੈਂ ਕਮਿਸ਼ਨਰ ਸਾਹਿਬ ਨਾਲ ਕੱਲ੍ਹ ਵੀ ਮੁਲਾਕਾਤ ਕੀਤੀ ਸੀ, ਅੱਜ ਵੀ ਗੱਲ ਹੋਈ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਇਸ ਵਿਅਕਤੀ ਦੇ ਖਿਲਾਫ ਜਲਦ ਤੋਂ ਜਲਦ, ਸਾਨੂੰ ਅੱਜ ਸ਼ਾਮ ਤੱਕ ਉਮੀਦ ਸੀ ਕਿ ਇਹਦੇ ਖਿਲਾਫ ਬਣਦੀ ਐਫਆਈਆਰ ਹੋ ਕੇ ਇਹਨੂੰ ਗ੍ਰਿਫਤਾਰ ਕੀਤਾ ਜਾਏਗਾ, ਬਟ ਹਾਲੇ ਤੱਕ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਹੈ।
ਇਹ ਜਿਹੜਾ ਚਰਚ ਹੈ, ਤਕਰੀਬਨ ਕਿੰਨੇ ਕੁ ਸਾਲ ਪੁਰਾਣਾ ਚਰਚ ਹੈ?
ਇਹ ਚਰਚ ਅਪਰੋਕਸੀਮੇਟਲੀ 135 ਕੁ ਸਾਲ ਪੁਰਾਣੇ ਕਰੀਬ।
ਜੀ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ?
ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੀ ਜਿਹੜੀ ਕਮਿਊਨਿਟੀ ਹੈ, ਇੱਕ ਪੀਸ ਲਵਿੰਗ ਕਮਿਊਨਿਟੀ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਵਿਅਕਤੀ ਦੇ ਖਿਲਾਫ, ਵੇਚਣ ਵਾਲੇ ਦੇ ਔਰ ਖਰੀਦਣ ਵਾਲੇ ਦੇ ਖਿਲਾਫ ਇਮੀਡੀਏਟ ਬਣਦੀ ਕਾਨੂੰਨੀ ਕਾਰਵਾਈ ਕਰਕੇ, ਐਫਆਈਆਰ ਲੌਂਚ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਏ ਤਾਂ ਕਿ ਮਾਹੌਲ ਨਾ ਖਰਾਬ ਹੋਏ ਕਿਸੇ ਵੀ ਚੀਜ਼।
ਇੱਕ ਚੀਜ਼ ਕਲੀਅਰ ਕਰਨਾ ਚਾਹਾਂਗਾ, ਇਹਦੇ ਵਿੱਚ ਜਿਹੜਾ ਵੇਚਣ ਵਾਲਾ ਹੈ ਉਸ ਵਿਅਕਤੀ ਦਾ ਨਾਂ ਕੀ ਹੈ ਔਰ ਖਰੀਦਣ ਵਾਲੇ ਵਿਅਕਤੀ ਦਾ ਨਾਂ ਕੀ ਹੈ?
ਵੇਚਣ ਵਾਲੇ ਦਾ ਨਾਂ ਜਾਰਡਨ ਮਸੀਹ ਹੈ, ਇਹ ਈਸਾ ਨਗਰੀ ਲੁਧਿਆਣਾ ਦਾ ਰਹਿਣ ਵਾਲਾ ਹੈ। ਜਿਹੜਾ ਖਰੀਦਣ ਵਾਲਾ ਹੈ, ਉਹ ਅਕਸ਼ੇ ਦੱਤਾ ਹੈ, ਉਹ ਲਾਡੋਵਾਲੀ ਰੋਡ Jalandhar ਦਾ ਰਹਿਣ ਅਕਸ਼ੇ ਦੱਤਾ।
ਬਾਬਾ ਦੱਤਾ ਭਾਈ। ਅੱਛਾ।
Thank you. ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ ਤੇ ਤੁਸੀਂ ਚਰਚ ਨਾਲ ਕੀ ਸੰਬੰਧ ਰੱਖਦੇ ਹੋ?
ਮੇਰਾ ਨਾਮ ਸਨਾਵਰ ਭੱਟੀ ਔਰ ਮੈਂ CNI church Golaknath Memorial Church ਦਾ ਮੈਂਬਰ ਹਾਂ ਔਰ ਮੁੱਢਲੀ ਤੌਰ ਦੇ ਉੱਤੇ ਮੈਂ ਇਸ ਚਰਚ ਦਾ ਮੈਂਬਰ ਹਾਂ।
ਜੀ, ਕੀ ਮਾਮਲਾ ਹੋਇਆ ਭਾਜੀ?
ਮਾਮਲਾ ਇਦਾਂ ਸੀਗਾ, ਸਾਡੇ ਕੱਲ੍ਹ ਧਿਆਨ ਦੇ ਵਿੱਚ ਆਇਆ ਕਿ ਇਸ ਚਰਚ ਦੀ ਜਿਹੜੀ ਕਿਸੇ ਇਨਸਾਨ ਨੇ ਕੋਈ ਆਪਣਾ ਇਹੋ ਜਿਹੀ ਗੱਲ ਕੀਤੀ ਕਿ ਉਹਨੇ ਇਸ ਚਰਚ ਦੇ ਫਰਜ਼ੀ ਡਾਕੂਮੈਂਟ ਬਣਾ ਕੇ ਤਾਂ ਇਹਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਜਿਹਦੀ ਤਫਸੀਲ ਦੇ ਵਿੱਚ ਤੁਹਾਨੂੰ ਸਾਡੇ ਪੰਜਾਬ ਦੇ ਸੈਕਟਰੀ ਸਾਹਿਬ, ਸਾਡੇ ਅਮਿਤ ਭਾਜੀ ਨੇ ਤੁਹਾਨੂੰ ਦੱਸਿਆ ਆ। ਔਰ ਉਹਦੇ ਕਾਰਨ ਦੇ ਕਰਕੇ ਅੱਜ ਇੱਥੇ ਸਾਰੇ ਹੀ ਲੋਕ ਅੱਜ ਰਾਤ ਦੇ ਸਮੇਂ ਇੱਥੇ ਇਕੱਠੇ ਸੀ, ਸਾਰੀ ਸਾਡੀ ਕਲੀਸਿਆ ਇਕੱਠੀ ਸੀਗੀ, ਉਹਦੇ ਸਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਸੀਗੇ।
ਕੀ ਨਾਮ ਹੈ ਉਸ ਵਿਅਕਤੀ ਦਾ? ਕੀ ਸੰਬੰਧ ਆ ਉਹਦਾ ਇਸ ਚਰਚ ਦੇ ਨਾਲ?
ਦੇਖੋ, ਉਹਦਾ ਸੰਬੰਧ ਕਿਸੇ ਚਰਚ ਦੇ ਨਾਲ ਨਹੀਂ ਹੈਗਾ। ਜਿਹੜੇ ਬੰਦੇ ਕਿਸੇ ਧਰਮ ਦੇ ਸਥਾਨ ਨੂੰ ਵੇਚਣ ਵਾਲੇ ਨੇ, ਉਹਦਾ ਧਾਰਮਿਕ ਸੰਬੰਧ ਕਿਤੇ ਨਹੀਂ ਹੋ ਸਕਦਾ। ਉਸ ਵਿਅਕਤੀ ਦਾ ਨਾਮ ਜਾਰਡਨ ਆ ਔਰ ਉਹਦੇ ਨਾਲ ਇੱਕ ਲੇਡੀ ਆ ਮਰਸੀ ਨਾਮ ਕਰਕੇ ਕੋਈ, ਔਰ ਉਹਨਾਂ ਨੇ ਫਰਜ਼ੀ ਡਾਕੂਮੈਂਟਸ ਬਣਾ ਕੇ ਸਾਡਾ ਇੱਕ ਹੈਰੀਟੇਜ ਚਰਚ ਜਿਹੜਾ ਕਿ 150 ਸਾਲ ਪੁਰਾਣਾ, ਉਹਨੂੰ ਫਰਜ਼ੀ ਡਾਕੂਮੈਂਟ ਦੇ ਤਹਿਤ ਵੇਚਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਸਬੰਧ ਵਿੱਚ ਸਾਡੇ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੇ ਡਾਇਸਿਸ ਦੇ ਸੈਕਟਰੀ ਸਾਹਿਬ ਅਮਿਤ ਕੇ ਪ੍ਰਕਾਸ਼ ਜੀ ਨੇ ਐਕਸ਼ਨ ਲਿਆ ਕੇ ਔਰ ਉਸ ਰਜਿਸਟਰੀ ਨੂੰ ਰੁਕਵਾਇਆ ਔਰ ਉਸ ਦੇ ਖਿਲਾਫ ਕੰਪਲੇਂਟ ਕੀਤੀ ਆ ਔਰ ਜਿਹਦੇ ਤਹਿਤ ਅਸੀਂ ਮਤਲਬ ਬਹੁਤ ਜਲਦ ਜਿਹੜੀ ਆ ਉਹਨਾਂ ਤੇ FIR ਦਰਜ ਕਰਾਵਾਂਗੇ।
ਕਿਸ ਤਰੀਕੇ ਨਾਲ ਤੁਹਾਨੂੰ ਪਤਾ ਚੱਲਿਆ ਕਿ ਇਸ ਤਰੀਕੇ ਨਾਲ ਫਰਾਡ ਕਰਦੇ ਹੋਏ ਚਰਚ ਨੂੰ ਜਿਹੜਾ ਸੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਹੜੇ ਉਹ ਵਿਅਕਤੀ ਸੀਗੇ ਜਿਨ੍ਹਾਂ ਵੱਲੋਂ ਪਰਚੇਜ਼ਿੰਗ ਕੀਤੀ ਜਾ ਰਹੀ ਸੀ?
ਪਰਚੇਜ਼ਿੰਗ ਦਾ ਜਿਹੜਾ ਨਾਮ ਹੈ, ਦੇਖੋ ਗੱਲ ਇੱਦਾਂ ਹੁੰਦੀ ਆ ਕਿ ਜਦੋਂ ਕਿਸੇ ਧਾਰਮਿਕ ਸਥਾਨ ਦੀ ਕਿਤੇ ਵੀ ਇਹੋ ਜਿਹੀ ਗੱਲ ਹੁੰਦੀ ਆ ਤੇ ਸਾਡੇ ਧਿਆਨ ਦੇ ਯੋਗ ਦੇ ਵਿੱਚ ਕੋਈ ਭਰੋਸੇਯੋਗ ਸੂਤਰ ਆ, ਉਹਨਾਂ ਦੇ ਥਰੂ ਸਾਨੂੰ ਪਤਾ ਲੱਗਾ ਕਿ ਤੁਹਾਡੇ ਚਰਚ ਦਾ ਇਹ ਨਾਮ ਆ ਰਿਹਾ ਵਾ ਕਿ ਉਹਦੀ ਸੇਲ ਡੀਡ ਬਣਾਈ ਗਈ। ਸੇਲ ਡੀਡ, ਜਦ ਉਹਦੀ ਸੇਲ ਡੀਡ ਦੀ ਗੱਲ ਆਈ ਤਾਂ ਇਮੀਡੀਏਟਲੀ ਪਤਾ ਲੱਗਾ ਐਂਡ ਐਜ਼ ਅ ਡਾਕੂਮੈਂਟੇਸ਼ਨ ਕੁਛ ਸੂਤਰਾਂ ਦੇ ਅਨੁਸਾਰ ਸਾਡੇ ਸੈਕਟਰੀ ਸਾਹਿਬ ਨੂੰ ਵੀ ਪਤਾ ਲੱਗਾ ਤੇ ਉਹਦੇ ਆਧਾਰ ਦੇ ਉੱਤੇ ਤੇ ਇਮੀਡੀਏਟਲੀ ਸੈਕਟਰੀ ਸਾਹਿਬ ਨੇ ਐਕਸ਼ਨ ਲੈਂਦੇ ਹੋਏ ਅਮਿਤ ਭਾਜੀ ਨੇ ਉਸੇ ਟਾਈਮ ਗੱਲ ਕੀਤੀ ਤਹਿਸੀਲਦਾਰ ਦੇ ਨਾਲ, SDM ਸਾਹਿਬ ਦੇ ਨਾਲ ਔਰ ਫੌਰੀ ਤੌਰ ਦੇ ਉੱਤੇ ਆਪਾਂ ਐਪਲੀਕੇਸ਼ਨ ਦਰਜ ਕਰਾਈ CP ਸਾਹਿਬ ਨੂੰ। ਪਰ ਜਿਹੜਾ ਸਾਡੇ ਇੱਥੇ ਇਕੱਠੇ ਹੋਣ ਦਾ ਰੋਸ਼ ਆ, ਸਾਡਾ ਇੱਥੇ ਰੋਸ਼ ਇਹ ਆ ਕਿ ਹਾਲੇ ਤੱਕ ਉਹਨਾਂ ਇਨਸਾਨਾਂ ਦੇ ਉੱਤੇ ਕੋਈ ਕਾਰਵਾਈ ਜਾਂ ਕੋਈ FIR ਦਰਜ ਨਹੀਂ ਕੀਤੀ ਗਈ।
ਜੀ, ਲੇਕਿਨ ਇਹ ਜਿਹੜਾ ਚਰਚ ਹੈ, ਕਿ ਇਹ ਕੈਥਲਿਕ ਚਰਚ ਨਾਲ ਸੰਬੰਧ ਰੱਖਦਾ ਹੈ ਜਾਂ ਫਿਰ CNI?
Sir, ਇਹ ਪ੍ਰੋਟੈਸਟੈਂਟ ਚਰਚ ਆ। ਚਰਚ ਸਾਰੇ ਸਿਮਿਲਰ ਹੁੰਦੇ ਨੇ, ਲੇਕਿਨ ਸਾਡੀਆਂ ਡਿਨੋਮੀਨੇਸ਼ਨਸ ਅਲੱਗ-ਅਲੱਗ ਨੇ। ਡਿਨੋਮੀਨੇਸ਼ਨਸ ਦੇ ਅਗਰ ਮੈਂ ਤੁਹਾਨੂੰ ਡਿਨੋਮੀਨੇਸ਼ਨ ਦੇ ਫਰਕ ਦੇ ਵਿੱਚ ਪਾ ਦੇਵਾਂ ਤਾਂ ਤੁਸੀਂ ਉਲਝ ਜਾਓਗੇ, ਲੇਕਿਨ ਅਸੀਂ ਇੱਕੋ ਹੀ ਪੈਰੋਕਾਰ ਦੇ ਅਸੀਂ ਉਹ ਲੋਕ ਹੈਗੇ ਆ ਜਿਹਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਆ। ਇਹ ਸਾਡੇ ਪ੍ਰੋਟੈਸਟੈਂਟ ਚਰਚ ਆ, ਪਰ ਸਾਡੇ ਚਰਚਸ ਨੂੰ ਮਤਲਬ ਸ਼ਰਾਰਤੀ ਅਨਸਰ ਵੱਲੋਂ ਵੇਚਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਹਦੇ ਸਬੰਧ ਦੇ ਵਿੱਚ ਸਾਡੇ ਸੈਕਟਰੀ ਸਾਹਿਬ ਵੱਲੋਂ ਔਰ ਸਾਡੇ ਮਤਲਬ ਇਹਨਾਂ ਦੇ ਥਰੂ ਮਤਲਬ ਇਹਨਾਂ ਨੇ ਐਕਸ਼ਨ ਲੈਂਦੇ ਹੋਏ ਉਸ ਚੀਜ਼ ਦੇ ਉੱਤੇ ਕਾਰਵਾਈ ਕੀਤੀ।
ਸੋ ਇਸ ਮਾਮਲੇ ਨੂੰ ਲੈ ਕੇ ਜਦੋਂ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਜਦੋਂ ਉੱਚ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦਾ ਇਸ ਪੂਰੇ ਮਾਮਲੇ 'ਚ ਕੀ ਕਹਿਣਾ ਸੀ?
ਉੱਚ ਅਧਿਕਾਰੀ ਦੇ ਨਾਲ ਸੈਕਟਰੀ ਸਾਹਿਬ ਹੁਣੀ ਮਿਲੇ, ਗੱਲਬਾਤ ਹੋਈ ਐਂਡ ਅੱਜ DGP ਸਾਹਿਬ ਦੇ ਨਾਲ ਵੀ ਗੱਲ ਹੋਈ। ਈਵਨ then ਉਹਨਾਂ ਨੂੰ WhatsApp ਵੀ ਮੈਂ ਕੀਤਾ, ਮੇਰੇ ਆਪਣੇ ਪਰਸਨਲ ਨੰਬਰ ਤੋਂ ਮੈਂ WhatsApp ਕੀਤਾ ਉਹਨਾਂ ਨੂੰ ਕਿ ਆ ਮਤਲਬ ਐਪਲੀਕੇਸ਼ਨ ਦਿੱਤੀ ਆ ਔਰ ਆ ਵਕੂਆ ਜਿਹੜਾ ਵਾ ਔਰ ਆ ਜਿਹੜੀ ਆ ਚੀਜ਼ ਆ ਹੋਈ ਗਈ ਆ, ਲੇਕਿਨ ਹਾਲੇ ਤੱਕ ਕੋਈ ਕਾਰਵਾਈ ਨਹੀਂ। ਇੱਥੇ ਨਾ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਸਾਡੇ ਨਾਲ ਨਾ ਵਿਤਕਰਾ ਜਿਹਾ ਮਹਿਸੂਸ ਸਾਨੂੰ ਲੱਗਦਾ ਪਿਆ ਸਾਡੇ ਨਾਲ ਹੋ ਰਿਹਾ। ਇਹਦੇ ਕਰਕੇ ਅੱਜ ਸਮਸਤ, ਕਿਉਂਕਿ ਦੇਖੋ ਚਲੋ ਅਸੀਂ ਸਮਝ ਸਕਦੇ ਹਾਂ, ਪਰ ਜਿਹੜੀ ਲੋਕ ਆ, ਜਿਹੜੀ ਸੰਗਤ ਆ, ਉਹ ਨਹੀਂ ਸਮਝਦੀ। ਇਸ ਕਰਕੇ ਅੱਜ ਸਾਰੇ ਲੋਕ ਇੱਥੇ ਰਾਤ ਨੂੰ ਇਕੱਠੇ ਹੋਏ, ਜਿਹਦੇ ਕਰਕੇ ਤੁਹਾਨੂੰ ਵੀ ਅਸੀਂ ਮਾਫੀ ਚਾਹੁੰਦੇ ਹਾਂ ਕਿ ਤੁਹਾਨੂੰ ਤਕਲੀਫ ਦਿੱਤੀ ਹੈ ਇਸ ਟਾਈਮ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ?
ਅਸੀਂ ਇਹੀ ਚਾਹੁੰਦੇ ਹਾਂ ਕਿ ਨੰਬਰ 1 ਤਾਂ ਉਹ 'ਤੇ ਪਰਚਾ ਦਰਜ ਕੀਤਾ ਜਾਵੇ ਜਿਸ ਬੰਦੇ ਨੇ ਵੇਚੀ, ਔਰ ਵੇਚਣ ਖਰੀਦਣ ਵਾਲੇ ਤੇ ਉਹਨੂੰ ਇਹ ਪਤਾ ਹੋਣਾ ਚਾਹੀਦਾ ਵੀ ਇੱਥੇ ਚਰਚ ਆ, ਮੰਦਰ, ਗੁਰਦੁਆਰਾ ਜਾਂ ਮਸਜਿਦ ਹੋਵੇ, ਉਹਨੂੰ ਪਤਾ ਲੱਗਾ ਕਿ ਵਿੱਚ ਮੰਦਰ, ਗੁਰਦੁਆਰਾ, ਮਸਜਿਦ ਆ, ਕੀ ਉਹਨੂੰ ਖਰੀਦ ਲਏਗਾ? ਉਹਨੇ ਬਿਆਨਾ ਕਿੱਦਾਂ ਕਰਵਾ ਲਿਆ? ਉਹ 'ਤੇ ਪਰਚਾ ਦਰਜ ਵੀ ਹੋਣਾ ਚਾਹੀਦਾ ਔਰ ਨਾਲ ਵੇਚਣ ਵਾਲੇ ਤੇ ਵੀ।
ਸਰ, ਇਹ ਮਾਮਲਾ ਕੀ ਹੈ ਦਰਸ਼ਨ ਨਗਰ ਜੋ ਚਰਚ ਦਾ ਲੰਬੇ ਸਮੇਂ ਤੋਂ ਕਿਹੜਾ ਵਿਰੋਧ ਹੋ ਰਿਹਾ, ਕਹਿ ਰਹੇ ਆ ਬਿਆਨਾ ਕਿਹੜਾ ਕਰ ਦਿੱਤਾ ਗਿਆ?
ਚਰਚ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਅਸਲੀਅਤ ਸਾਹਮਣੇ ਆਏਗੀ ਔਨ ਰਾਈਟ ਤੇ ਕਾਰਵਾਈ ਹੋ ਜਾਏਗੀ।
ਤੇ ਸਰ, ਕਈ ਸਾਲਾਂ ਤੋਂ ਕਹਿੰਦੇ ਚਰਚ ਹੈਗੀ ਹੈ, ਤੇ ਕਿਸ ਵੱਲੋਂ ਕਿਹੜਾ ਬਿਆਨਾ ਕਰ ਦਿੱਤਾ?
ਬੇਸਿਕਲੀ ਇਹ ਹੈਰੀਟੇਜ ਚਰਚ ਆ ਔਰ ਸਾਡੇ ਵੀ ਧਿਆਨ 'ਚ ਹੁਣੀ ਆਇਆ ਕਿ ਇਹ ਕੋਈ ਇਹਦਾ ਬਿਆਨਾ ਕਿਸੇ ਨੇ ਕਰ ਦਿੱਤਾ ਹੈ ਔਰ ਜੋ ਵੀ ਸੱਚਾਈ ਸਾਹਮਣੇ ਆਏਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਜੀ।